ਇੱਕ ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਦੇ ਵਿੱਚ ਚੂਲੀ ਚੂਲੀ ਕੀਤੀ ਗਈ ਸੀ।
ਅਦਰ ਪਲੀਜ਼ ਮੈਨੂੰ ਬਣਾ ਦੇ, ਪਲੀਜ਼ ਮੈਨੂੰ ਬਣਾ ਦੇ।
ਉਹ ਵੀਡੀਓ ਜਿਹੜੀ ਵਾਇਰਲ ਹੋਈ, ਉਹਦੀ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਕੱਲ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ ਤਿੰਨ ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ ਦੱਸਾਂਗੇ।
ਅੱਛਾ ਸਰ, ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਉਹਦੀ?
ਇਹ ਦੇਖ ਕੇ ਇਹਦੇ ਇਨਵੈਸਟੀਗੇਸ਼ਨ ਪਤਾ ਲੱਗੂ ਉਹਦੀ ਕੀ ਮਨਸ਼ਾ ਸੀ ਇਹਦੇ ਵਿੱਚ।
ਪਰ ਜੋ ਐਸਜੀਪੀਸੀ ਨੇ ਤੱਥ ਪੇਸ਼ ਕੀਤੇ, ਉਹ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਹਾਂ, ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹ ਤੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂ, ਮੈਂ ਦੱਸ ਨਹੀਂ ਸਕਦਾ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਅੱਜ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ, ਉਹ ਸਾਰੀਆਂ ਜਿਹੜੀਆਂ ਲਾਈਆਂ ਗਈਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
ਤਿੰਨ ਦਿਨ ਦਾ ਰਿਮਾਂਡ ਮਿਲਿਆ।
ਹੋਰ ਪੁੱਛਗਿੱਛ ਕੀਤੀ ਜਾਏਗੀ ਜੀ ਇਹਦੇ ਕੋਲ?
ਹਾਂਜੀ, ਪੁੱਛ ਕੇ ਕੀਤੀ ਜਾਊਗੀ।
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ, ਕੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਜੀ।
ਨਹੀਂ ਤੇ ਸਰ, ਇਹ ਤੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਹੈਗਾ ਸੀ ਮਾਮਲਾ ਸਾਰਾ?
ਪਲੀਜ਼। ਉਹ ਤਾਂ ਉੱਥੋਂ ਦਾ ਮਾਮਲਾ ਜੀ, ਨਿਹੰਗ ਜਥੇਬੰਦੀਆਂ ਨੇ ਇਹਨੂੰ ਉੱਥੇ ਸ਼ਾਇਦ ਘੇਰਿਆ ਸੀ ਤੇ ਉੱਥੋਂ ਦਾ ਇੰਨਾ ਪਤਾ ਨਹੀਂ ਹੈਗਾ। ਮੈਂ ਹੁਣ
ਹੁਣ ਇਹਦੇ ਤੇ ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਮੈਂ ਹਜੇ ਨਹੀਂ ਇਹ ਸੀ, ਹਜੇ ਕੁਝ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ ਕਲੀਅਰ ਹੋਊਗਾ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ ਤੇ?
ਅਸੀਂ ਧਾਰਮਿਕ ਮ- ਜਿਹੜੀਆਂ ਭਾਵਨਾਵਾਂ ਦੇ ਵਿੱਚ ਜਿਹੜਾ ਦੋ ਸੌ ਪਚਾਨਵੇਂ ਵਿੱਚ ਜਿਹੜਾ ਪਰਚਾ ਦਰਜ
ਸ਼ਿਕਾਇਤ ਦਿੱਤੀ ਸ਼ਿਕਾਇਤ ਕਿਹਦੇ ਵੱਲੋਂ?
ਸ਼ਿਕਾਇਤ ਐਸਜੀਪੀਸੀ ਵੱਲੋਂ ਜਿਹੜੀ ਸ਼ਿਕਾਇਤ ਹੈ।
ਤੇ- ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਸੀ? ਕਿਉਂਕਿ ਬਹੁਤ
ਇਹਦੇ ਇਹਦੇ ਹੁਣ ਜੀ ਉਹਦੇ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਤਿੰਨ ਦਿਨ ਦਾ ਰਿਮਾਂਡ ਹੈ ਜੀ।
ਚਲੋ ਜੀ।